ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਤੁਹਾਨੂੰ ਦੋ, ਇੱਕ ਤੋਕੜ ਗੱਭਣ ਪੰਦਰਾਂ ਕਿਲੋ ਦੁੱਧ ਰੈਡੀ ਵਾਲੀ, ਕਿੰਨਾ ਕੁ ਚਿਰ ਦੀ ਗੱਭਣ ਉਹ ਵੀ ਬਾਈ ਜੀ ਤੋਂ ਪੁੱਛਾਂਗੇ, ਜਾਂ ਕਿਹੜੇ ਸੂਏ ਵਾਸਤੇ ਗੱਭਣ ਉਹ ਵੀ ਪੁੱਛਾਂਗੇ। ਇੱਕ ਤੁਹਾਨੂੰ ਚੌਵੀ ਪੱਚੀ ਕਿਲੋ ਵਾਲਾ ਦੁੱਧ ਰੈਡੀ ਵਾਲੀ ਦਿਖਾਵਾਂਗੇ, ਸੂਈ ਸਵਾਈ ਵੈੜ, ਗੱਲਬਾਤ ਬਾਈ ਸੋਨੀ ਨਾਲ ਕਰਾਵਾਂਗੇ। ਪਿੰਡ ਪਹੁੰਚੇ ਹਾਂ ਜੀ ਆਪਾਂ ਮੌੜ ਨਾਭੇ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਸੋਨੀ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ।
ਹਾਂਜੀ,
ਤੇ ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਵਧੀਆ ਵੀਰੇ।
ਓਕੇ। ਤੇ ਅੱਜ ਵੀ ਸੋਨੀ ਕਿੰਨੇ ਜਾਨਵਰ?
ਹਾਂਜੀ, ਦੋ ਦੋ ਵਹਿੜਾਂ ਵੀਰੇ।
ਤੇ ਪਿੰਡ ਆਪਣਾ ਆ ਗਿਆ ਮੌੜ ਨਾਭਾ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਆ ਗਈ ਤਪਾ ਜੀ, ਨੇੜੇ ਆਪਣੇ ਪੱਖੋਂ ਕੈਂਚੀਆਂ ਤੇ ਸਹਿਣਾ, ਤੇ ਇਧਰਲੇ ਪਾਸੇ ਤਪਾ ਮੰਡੀ ਆ ਗਈ ਮੇਨ, ਹਨਾ, ਇਹ ਨੇੜੇ ਆ ਜਮਾ।
ਹਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਹਾਂ, ਤਪਾ ਤਪਾ। ਹਾਂ, ਇੱਧਰ ਤਪਾ। ਹਾਂ ਹਾਂਜੀ ਹਾਂ।
ਤੇ ਜਾਨਵਰ ਵੀ ਸੋਨੀ ਦੋ ਆ।
ਹਾਂ ਵੀਰੇ, ਇਹ ਤੋਕੜ ਗੱਭਣ ਹੈ ਤੇ ਇਹ ਤਾਜੀ ਸੂਈ ਵੀ ਹੈ।
ਓਕੇ। ਜਿਹੜੀ ਆਪਾਂ ਤੋਕੜ ਗੱਭਣ ਦੇਖੀ ਜਾਂਦੇ ਆ ਬਾਈ ਪਹਿਲੇ ਨੰਬਰ ਤੇ, ਕਿਹੜੇ ਸੂਏ ਵਾਸਤੇ ਗੱਭਣ ਤੇ ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ ਆ
ਹਾਂਜੀ ਹਾਂ। ਇਹ ਵੀਰੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਆ।
ਹਾਜ਼ਰ ਜਮਾ?
ਹਾਂ ਹਾਂ, ਤਿੰਨ ਮਹੀਨਿਆਂ ਦੀ ਗੱਭਣ ਆ, ਤੀਜਾ ਸੂਆ ਸੂਗੀ ਹੁਣ ਮੂਹਰੇ।
ਫਿਰ ਤਾਂ ਸੱਜਣਾ ਜਿੰਨੇ ਦੁੱਧ ਆ ਗਿਆ, ਤੇ ਵੱਡੇ ਢਾਂਚੇ ਦੀ ਆ ਗਈ ਹਨਾ ਸੋਨੀ।
ਹਾਂ, ਕੱਦ ਕਾਠ ਬਹੁਤ ਆ।
ਤੇ ਥਣਾ ਥੁਣਾ ਦੀ ਓਕੇ ਆ ਬਾਈ?
ਪੂਰੀ ਵਧੀਆ ਵੀਰੇ, ਸਾਫ ਜਮਾ,
ਤੇ ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾਏਂਗੇ ਚੈੱਕ। ਚੰਗੀ ਵੱਡੇ ਕੱਦ ਕਾਠ ਦੀ ਆ ਗਈ। ਬਾਕੀ ਦੀ ਗੱਲ ਤੁਸੀਂ ਨਾਲ ਦੋ ਚੀਜ਼ਾਂ ਲੈ ਕੇ ਜਾਓਗੇ, ਤਿੰਨ ਲੈ ਕੇ ਜਾਓਗੇ, ਦੋ ਵੀ ਕਿਉਂ ਬੈਠ ਤੇ ਦੁੱਧ ਤੇ ਅੰਦਰ ਬੱਚਾ ਵੀ ਨਾਲ ਹੈ ਇਹਦੇ। ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਆਹ ਲਓ ਜੀ। ਹੂੰ ਸੋਨੀ ਧਾਰਾਂ ਧੂਰਾਂ ਦੀ ਸੀਲ ਸਲੱਗ ਫੁੱਲ ਆ ਵੀਰੇ।
ਪੂਰੀ ਸੀਲ ਠੰਡੀ ਆ, ਪੂਰੀ ਜਮਾ, ਪੈਰ ਵੀ ਨਹੀਂ ਲਾਉਂਦੀ।
ਓਕੇ ਜੀ, ਸੀਲ ਸਾਊ ਬਾਈ ਦਾ ਕਹਿਣਾ ਫੁੱਲ ਆ ਜੀ, ਚੰਗੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਡਿਮਾਂਡ ਬਾਈ ਕੀ ਆ ਗਈ ਫਿਰ ਇਹਦੀ?
ਡਿਮਾਂਡ ਬੂਟੇ ਆਪਾਂ ਫੋਨ ਤੇ ਹੀ ਕਰਾਂਗੇ ਅੱਜ ਦੋਨਾਂ ਤੋਂ।
ਜਾਇਜ਼ ਜੀ ਹੋਊਗੀ ਬਾਈ ਜਮਾ?
ਹਾਂ, ਜਮਾ ਜਾਇਜ਼ ਕੰਮ।
ਓਕੇ, ਐਂ ਤਾਂ ਨਹੀਂ ਵੀ ਬਾਹਲੇ ਮੰਗ ਲਓਗੇ ਫੋਨ ਤੇ ਓਕੇ ਜੀ।
ਨਾ ਨਾ, ਕੋਈ ਸੱਤਰ ਪਝੱਤਰ ਨਹੀਂ ਮੰਗਣਾ, ਜਮਾ ਜਾਇਜ਼ ਭਾ।
ਤੇ ਹੁਣ ਬਾਈ ਜਿਹੜੀ ਦੋ ਨੰਬਰ, ਹੂੰ ਦੋ ਨੰਬਰ ਬੈਠ ਦੇਖੀ ਜਾਂਦੇ।
ਇਹ ਵੀਰੇ ਦੂਜਾ ਸੂਆ ਸੂਈ ਆ, ਅੱਜ
ਹੂੰ ਇਧਰ ਨੂੰ ਕਰਿਓ ਮਾੜੀ ਜੀ। ਦੂਜਾ ਸੂਆ ਸੂਪੀ, ਕਿੰਨੇ ਦਿਨ ਹੋ ਗਏ ਬਾਈ?
ਛੇ ਸੱਤਾਂ ਦਿਨਾਂ ਦੀ ਸੂਈ ਆ, ਵੱਛੀ ਆ ਮਗਰ।
ਤੇ ਫਿਰ ਢਾਂਚਾ ਢੂੰਚਾ ਵੱਡਾ ਹੀ ਆ ਹਨਾ, ਆ ਦੇਖੋ ਹਨਾ, ਇਸ ਤਰ੍ਹਾਂ ਦੇ ਲੇਵੇ ਦੁੱਧ ਕੱਢਦੇ ਆ ਹਨਾ।
ਕੱਦ ਵੀਰੇ ਬਹੁਤ ਆ। ਹਾਂ, ਫਿੱਟ ਲੈਵਾ ਜਮਾ।
ਤੇ ਮਗਰ ਕੀ ਵੀਰੇ?
ਮਗਰ ਵੱਛੀ ਆ।
ਮਗਰ ਵੀ ਵੱਛੀ।
ਹਾਂ,
ਓਕੇ, ਚੰਗੀ ਵੱਛੀ ਆ ਗਈ ਜੀ। ਤੇ ਕਿੰਨਾ ਦੁੱਧ ਹਾਜ਼ਰਾ ਬਾਈ?
ਵੱਛੀ ਬਹੁਤ। ਦੁੱਧ ਵੀਰੇ ਚੌਵੀ ਪੱਚੀ ਦੇ ਹਿਸਾਬ ਜੇ ਚੋਊ ਬਸ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਜੇ ਚਵਾਈ ਤੁਹਾਨੂੰ ਕਰਕੇ ਦਿਖਾ ਦਾਂਗੇ। ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫਿਰ ਤੁਸੀਂ ਬਾਈ ਨੂੰ ਲਾਉਣਾ ਫੋਨ ਜੀ। ਸਾਰੀ ਵੀਡੀਓ ਦੇਖ ਲਿਆ ਕਰੋ, ਵੀਡੀਓ ਸਾਡੀ ਜ਼ਰੂਰ ਥੋੜੀ ਜਿਹੀ ਲੰਮੀ ਹੁੰਦੀ ਹੈ ਤੇ ਤੁਹਾਡੇ ਫਾਇਦੇ ਵਾਲੀ ਵੀਡੀਓ ਹੁੰਦੀ ਹੈ। ਆਹ ਦੇਖੋ, ਤੇ ਥੋੜੀ ਜਿਹੀ ਤਿਲਕਣ ਤੁਲਕਣ ਜ਼ਰੂਰ ਆ, ਕਢਾ ਦੇ ਗੇੜਾ ਇੱਕ ਹੋਰ ਇੱਧਰ ਨੂੰ ਐਂ ਲੈ ਚੱਲ। ਆਹ ਦੇਖੋ ਜੀ, ਤੇ ਨਵਾਈ ਧਵਾਈ ਕੁਛ ਨਹੀਂ, ਚੰਗੀ ਕੁਆਲਿਟੀ ਦੀ ਆਪਾਂ ਇਹਨੂੰ ਬੈੜ ਕਹਿ ਸਕਦੇ ਹਾਂ ਜੀ। ਹੂੰ ਤੇ ਸੋਨੀ ਲੇਵਾ ਹਨਾ, ਜਿੰਨੇ ਸੂਏ ਮਰਜੀ ਸੂਪੇ ਵੀਰੇ, ਨਹੀਂ ਤੋੜਦੀ।
ਬਾਈ ਫਾਰਮ ਵਾਲੀਆਂ ਵਹਿੜਾਂ ਹੀ ਰੱਖਦੀਆਂ ਜਮਾਂ ਤਾਂ ਹੀ।
ਹੂੰ ਬੰਦ ਦੇ ਵੀਰੇ, ਬੰਦ। ਕੁਆਲਿਟੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ, ਬਾਕੀ ਬੋਦੀ ਵਾਦੀ ਪੂਰੀ। ਨਵਾਈ ਧਵਾਈ ਹੋਣੀ ਦੀ ਤਾਂ ਗੱਲ ਹੋਰ ਹੋਣੀ ਸੀ, ਤੇ ਹੁਣ ਵੀ ਤੁਸੀਂ ਜਿਹੜੀ ਚੀਜ਼ ਹੈਗੀ ਉਹ ਸਾਹਮਣੇ ਰਹਿਣੀ ਹੈ, ਨਵਾਉਣ ਧਵਾਉਣ ਨਾਲ ਨਹੀਂ ਬਾਹਲੀ ਵੱਧਦੀ ਹੁੰਦੀ ਜੀ, ਚੀਜ਼ ਉਹਨੂੰ ਹੀ ਰਹਿਣੀ ਹੈ।
ਹਾਂ,
ਤੇ ਕਰਦੇ ਆ ਤੁਹਾਡੇ ਸਾਹਮਣੇ ਚਵਾਈ ਜੀ, ਤੁਹਾਡੇ ਸਾਹਮਣੇ ਨਿਆਣਾ ਪੈ ਗਿਆ ਜੀ। ਤੇ ਸੀਲ ਦਾ ਸੋਨੀ ਵੀਰ ਹੁੰਦੇ ਨੇ ਹਨਾ, ਕੋਈ ਚੱਕਰ ਹੀ ਨਹੀਂ ਉਹੋ ਜਿਹਾ ਸੀਲ ਠੰਡੀ ਵਾਲਾ ਤਾਂ ਵੀ ਨਾ ਹੋ।
ਬਹੁਤ ਠੰਡੀ ਵੀਰੇ।
ਤੇ ਚੰਗੇ ਥਣ ਹਵਾਨੇ ਦੀ ਆ, ਸਾਫ ਸੁਥਰਾ ਥਣ ਹਵਾਨਾ, ਦੁੱਧ ਤੁਹਾਡੇ ਸਾਹਮਣੇ ਕੱਢਾਂਗੇ ਜੀ ਜਿੰਨਾ ਵੀ। ਤੇ ਟਾਈਮ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਤੇ ਖਾਲੀ ਬਾਲਟੀ ਵੀ ਦਿਖਾਵਾਂਗੇ। ਟਾਈਮ ਹੋ ਗਿਆ ਜੀ ਪੰਜ ਗਿਆਰਾਂ, ਦਸ ਤਰੀਕ ਦੋ ਹਜ਼ਾਰ ਛੱਬੀ ਤੇ ਪਹਿਲੇ ਮਹੀਨੇ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਸ਼ਾਮ ਦੇ ਪੰਜ ਗਿਆਰਾਂ। ਸੁਬਾਹ ਤੁਸੀਂ ਆਇਓ ਇਸੇ ਟਾਈਮ ਚੋ ਕੇ ਲੈ ਜਾਓ। ਕਿੰਨੇ ਵਜੇ ਦੀ ਚਵਾਈ ਹੈ ਸੋਨੀ ਤੜਕੇ ਵੀਰੇ?
ਸਵੇਰੇ ਵੀਰੇ ਸਾਢੇ ਪੰਜ ਪੌਣੇ ਛੇ।
ਬਸ ਫਿਰ ਸੇਮ ਟਾਈਮ ਹੀ ਹੋ ਗਿਆ ਹਨਾ, ਦਸ ਬਾਰਾਂ ਮਿੰਟ ਪਹਿਲਾਂ ਹੀ ਚੋ ਰਿਹਾ, ਪੰਦਰਾਂ ਵੀਹ ਮਿੰਟ ਆਪਾਂ।
ਹਾਂ
ਤੇ ਦੁੱਧ ਜਿੰਨਾ ਵੀ ਦੱਸਿਆ ਗਿਆ ਸ਼ੋਰ ਗੱਲ ਹੋਊਗੀ, ਉਵੇਂ ਨਹੀਂ ਗੱਲ ਹੋਣੀ ਵੀ ਕਿਹਾ ਕੁਛ ਜਾਵੇ ਤੇ ਹੋਵੇ ਕੁਛ ਹਨਾ।
ਹਾਂ ਜੀ, ਹਾਂ ਜੀ।
ਜਮਾ ਜਾਇਜ਼ ਦੁੱਧ ਜਿੰਨਾ ਹੋਇਆ ਉਨਾ ਨਿਕਲੂਗਾ ਜੀ ਜਮਾ। ਆਹ ਦੇਖੋ ਜੀ, ਖਾਲੀ ਬਾਲਟੀ ਦੇਖ ਲਓ ਤੇ ਪਸਮਾ ਤੁਹਾਨੂੰ ਦਿਖਾ ਦਿਆਂਗੇ ਨੇੜੇ ਤੋਂ ਕੈਮਰਾ ਲਾ ਕੇ। ਆਹ ਦੇਖੋ ਜੀ, ਚਾਰੇ ਥਣ ਹੁਣ ਪਾਸੇ ਵੀ ਦੇਖੋ, ਚਾਰੇ ਥਣ ਤੇ ਚਾਰੇ ਸਪੇਸ ਤੇ ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗੇ ਪਏ ਜੀ। ਘਰ ਦੇ ਵੀਰੇ ਚਵਾਈ। ਆਹ ਲਓ ਜੀ, ਪ੍ਰੋਪਰ ਚਵਾਈ ਇੱਕ ਨੰਬਰ ਹੈ ਜੀ। ਤੇ ਸੋਨੀ ਵੀਰ ਦੋ ਨੂੰ ਵੀ ਚਵਾ ਲੈਂਦੀ ਹੋਊਗੀ, ਦੋ ਬੰਦੇ ਵੀ ਚੋ ਲੈਂਦੇ, ਕਹਿਣਾ ਕਿ ਜਾਤ ਵਾਲੀ ਹੈ ਹਨਾ।
ਆਪਾਂ ਤਾਂ ਨਹੀਂ ਬਹਿ ਕੇ ਵੇਖਿਆ, ਕੁਛ ਨਹੀਂ ਕਹਿੰਦੀ, ਇਹਨੇ ਕੀ ਕਹਿਣਾ। ਹਾਂ
ਤੇ ਮਸ਼ੀਨ ਵੀ ਲਾ ਲਓ ਭਾਵਾਂ ਦੀ, ਭਾਵਾਂ ਦੀ ਹੱਥੀਂ ਚਵਾਈ ਕਰ ਲਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬੱਚੀ ਵੀ ਮਗਰ ਚੰਗੀ ਹੈਗੀ, ਸਾਰੀਆਂ ਗੱਲਾਂ ਚੰਗੀਆਂ ਜੀ। ਸੂਆ ਵੀ ਦੂਜਾ, ਦੁੱਧ ਵੀ ਚੰਗਾ, ਕੱਦ ਕਾਠ ਵੀ ਵਧੀਆ, ਬਰੀਡ ਵੀ ਵਧੀਆ, ਤੇ ਬੱਚੀ ਵੀ ਮਗਰ ਉਹੋ ਜਿਹੀ ਜਿਹੋ ਜਿਹੀ ਮਾਂ ਉਹੋ ਜਿਹੀ ਧੀ ਮਗਰ ਆ, ਬੋਦੀ ਵਗੈਰਾ ਬੱਚੀ ਦੇ ਵੀ ਪੂਰਾ ਤੇ ਇਹਦੇ ਵੀ ਪੂਰਾ। ਜਿਹੜੀ ਤੋਕੜ ਗੱਭਣ ਤੁਹਾਨੂੰ ਦਿਖਾਈ ਹੈ, ਉਹਦਾ ਰੇਟ ਫੋਨ ਦੇ ਉੱਤੇ ਹੋਊਗਾ, ਉਹ ਵੀ ਚੰਗੀ ਹੈ ਜੀ। ਚੰਗੇ ਤੋਂ ਚੰਗਾ ਬਾਈ ਦਾ ਸੁਭਾਅ ਵੀ ਪਸ਼ੂ ਚਵਾਈ ਕਰਕੇ ਪਾਉਣ ਦਾ, ਤੇ ਆਪਣੇ ਚੈਨਲ ਦੇ ਉੱਤੇ ਤੁਸੀਂ ਕੱਢ ਕੇ ਦੇਖ ਸਕਦੇ ਹੋ, ਅਣਗਿਣਤ ਵੀਡੀਓ ਪਈਆਂ ਹੋਣਗੀਆਂ ਬਾਈ ਦੀ ਚਵਾਈ ਦੀਆਂ। ਕਿਸੇ ਦਾ ਅੱਜ ਤੱਕ ਨਵੇਂ ਪੈਸੇ ਦਾ ਵੀ ਲਾਂਭਾ ਨਹੀਂ ਆਇਆ ਜੀ। ਜਿੰਨੀ ਗੱਲ ਹੁੰਦੀ ਹੈ ਸਾਫ਼ ਸੁਥਰੀ ਹੁੰਦੀ ਹੈ, ਐਨ ਰੁਪਈਏ ਦਾ ਰੁਪਈਆ ਹੋਵੇ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਬਾਹਲਾ ਨਹੀਂ ਜਾਣਕਾਰੀ ਗਲਤ ਦਿੰਦੇ, ਜਿੰਨੀ ਵੀ ਹੁੰਦੀ ਹੈ ਸਹੀ ਜਾਣਕਾਰੀ ਦੇ ਕੇ ਵੀਡੀਓ ਬਣਾਈ ਦੀ।
ਵੀਡੀਓ ਆਪਣੀ ਇਸੇ ਕਰਕੇ ਥੋੜ੍ਹੀ ਜਿਹੀ ਲੰਮੀ ਹੋ ਜਾਂਦੀ ਹੈ, ਉਸ ਹਿਸਾਬ ਨਾਲ ਤੁਸੀਂ ਫਿਰ ਜੱਜਮੈਂਟ ਕਰਿਆ ਕਰੋ। ਆਹ ਦੇਖੋ, ਬਾਲਟੀ ਫਿਰ ਵੱਡੀ ਆ ਹੈ ਦੋਨੀ ਪੂਰੀ,
ਹਾਂ ਬਾਈ, ਫਿਰ ਬਾਲਟੀ ਤਾਂ।
ਛੋਟੀ ਜਿਹੀ ਦੁੱਧ ਨਿਕਲਣਾ ਹੀ ਨਹੀਂ ਹਨਾ।
ਹਾਂ, ਫਿਰ ਛੋਟੀਆਂ ਯਾਰ ਦੋ ਕੱਢਣੀਆਂ ਪੈਂਦੀਆਂ।
ਹੂੰ ਤੇ ਕੱਦ ਕਾਠ ਤੁਸੀਂ ਆਓਗੇ ਖੁਸ਼ ਹੋ ਕੇ ਜਾਓਗੇ ਜੀ। ਛੋਟੀ ਭੁੰਡੀ ਜਾਣ ਵਾਲੀ, ਵੱਡੇ ਹਾਥੀ ਜੀ ਜਾਣਾ ਇਹਨੇ, ਵੱਡੀ ਪਿਕਅਪ। ਐਡਰੈਸ ਤੁਹਾਨੂੰ ਫੇਰ ਕਨਫਰਮ ਕਰਾ ਦਈਏ ਜੀ, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਨੇੜੇ ਬਾਈਆਂ ਦੇ ਪੱਪੂ ਕੈਂਚੀਆਂ, ਤਪਾ ਮੰਡੀ ਤੇ ਸਹਿਣਾ ਇਹ ਪਿੰਡ ਕੋਲੇ ਆ ਗਏ ਜੀ। ਤੇ ਦੁੱਧ ਤੁਹਾਨੂੰ ਸਾਰਾ ਕੱਢ ਕੇ ਦਿਖਾ ਦਿਆਂਗੇ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ। ਤੇ ਵੀਡੀਓ ਜ਼ਰੂਰ ਥੋੜ੍ਹੀ ਜਿਹੀ ਲੰਮੀ ਹੋਣੀ ਹੈ। ਬਾਕੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। Dhillon dairy farm Bathinda channel ਦੇਖਣ ਵਾਲਿਆਂ ਦਾ ਐਂ ਪਿਆਰ ਦਿੰਦੇ ਰਹੋ, ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਡੇ ਵਾਸਤੇ ਕਵਰ ਕਰਦੇ ਰਹੀਏ, ਕਿਉਂਕਿ ਕਰਨ ਦਾ ਹੱਕ ਵੀ ਹੈ, ਕਿਉਂਕਿ ਤੁਹਾਡਾ ਵੀ ਉਨਾ ਹੀ ਹੱਕ ਹੈ ਚੈਨਲ ਦੇ ਉੱਤੇ ਜਿੰਨਾ ਸਾਡਾ ਜੀ। ਸ਼ਾਮ ਦੇ ਟਾਈਮ ਆਪਾਂ ਤੁਹਾਤੋਂ ਕੁਛ ਨਹੀਂ ਲੁਕੋ ਕੇ ਰੱਖੀਦਾ, ਟਾਈਮ, ਡਿਟੇਲ, ਰੇਟ ਸਾਰਾ ਕੁਛ, ਜਿੰਨੀ ਵੀ ਜਾਣਕਾਰੀ ਹੁੰਦੀ ਹੈ ਕਿ ਵਿੱਚ ਦੱਸੀ ਦੀ ਹੈ ਵੀ ਆਹ ਟਾਈਮ ਵਿਹਲੀ ਕਰ ਰਹੇ ਹਾਂ ਆਪਾਂ, ਕਿੰਨੇ ਵਜੇ ਤੜਕੇ ਚੋਈ ਸੀ ਉਹ ਵੀ ਪੁੱਛ ਕੇ ਦੱਸੀਦਾ, ਤੇ ਕਿੰਨੇ ਵਜੇ ਹੁਣ ਚਵਾਈ ਕੀਤੀ ਹੈ, ਤੁਹਾਨੂੰ ਸਾਹਮਣੇ ਟਾਈਮ ਦਿਖਾਇਆ, ਮਹੀਨਾ ਬੋਲਿਆ, ਸੰਨ ਬੋਲਿਆ, ਟਾਈਮ ਬੋਲਿਆ, ਤੇ ਤੜਕੇ ਆ ਕੇ ਤੁਸੀਂ ਵਿਹਲੀ ਕਰਕੇ ਉਨਾ ਦੁੱਧ ਕੱਢ ਕੇ ਇੱਥੋਂ ਲਿਜਾ ਸਕਦੇ। ਹੁਣੇ ਹੀ ਆਪਾਂ ਵੀਡੀਓ ਚਲਾ ਦੇਣੀ ਹੈ ਜੀ ਬਸ, ਤੇ ਤੁਹਾਨੂੰ ਕੋਈ ਮੁਸ਼ੱਕਤ ਨਹੀਂ ਕਰਨ ਦੀ ਲੋੜ। ਕੋਈ ਜੇਰ ਜੂਰ ਕਰਨ ਨੂੰ ਸਾਫ਼ ਆ ਸੋਨੀ ਵੀਰੇ? ਜੇਰ ਜੂਰ ਕਰਨ ਨੂੰ ਓਕੇ ਆ ਇਹ?
ਹਾਂ ਵੀਰੇ, ਹਾਂ ਜਮਾ।
ਓਕੇ ਜੀ, ਜੇਰ ਜੱਪੇ ਨੂੰ ਸਭ
ਇਹ ਜੇਰ ਰਹੀ ਹੁੰਦੀ ਦੁੱਧ ਹੀ ਨਹੀਂ ਚੱਲਦੀ ਗਾਂ।
ਤੇ ਬਾਈ ਹਜੇ ਤਾਂ ਇਹਨੇ ਮੈਲਾ ਮੂਲਾ ਮਾਰ ਕੇ ਸੋਨੀ ਕਿੱਥੋਂ ਤੱਕਰ ਦੁੱਧ ਨੂੰ ਜਾਊ ਬਾਈ?
ਦੁੱਧ ਵੀਰੇ ਗਾਂ ਦਾ ਯਾਰ ਦੇਖੋ, ਮੇਰੇ ਹਿਸਾਬ ਨਾਲ ਤਾਂ ਜਿਵੇਂ ਕੱਦ ਕਾਠ ਆ, ਤੀਹ ਲੀਟਰ ਦੇਣਾ ਚਾਹੀਦਾ।
ਤੀਹ ਲੀਟਰ ਦੁੱਧ ਹਨਾ।
ਹਾਂ
ਤੇ ਜਿਵੇਂ ਇਹਦੀ ਬਣਤਰ ਆ ਹਵਾਨੇ ਹਵੂਨੇ ਦੀ ਬਹੁਤ ਹੀ ਜ਼ਿਆਦਾ ਚੰਗੀ ਹੈ ਜੀ।
ਹਾਂ
ਵੀਰ ਸੂਈ ਵੀ ਲਿਆਂਦੀ ਕਿ ਆਪਣੇ ਕੋਲੇ ਸੂਈ ਹੈ?
ਜਮਾ ਵੀਰੇ, ਇੱਕ ਦਿਨ ਦੀ ਸੂਈ ਵੀ।
ਓਕੇ, ਇੱਕ ਦਿਨ ਦੀ। ਬਾਕੀ ਆ ਗੰਦ ਗੱਪਾ ਕੱਢੀ ਜਾਂਦੀ ਆ ਤਾਂ ਹਨਾ।
ਹਾਂ ਹਾਂ
ਹੂੰ ਤੇ ਬਾਕੀ ਦੀ ਗੱਲ ਦਿਨ ਥੋੜੇ ਜਿਹੇ ਖੁੱਲਣ ਹਨਾ, ਥੋੜੀ ਜਿਹੀ ਪ੍ਰੋਬਲਮ ਆ ਰਹੀ ਆ ਬੰਦੇ ਨੂੰ ਵੀ ਪਸ਼ੂ ਨੂੰ ਵੀ।
ਹਾਂ, ਬਹੁਤ ਫਰਕ ਪੈ ਜਾਂਦਾ ਬਈ ਦਿਨਾਂ ਨਾਲ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਪੈ ਜਾਣਾ ਜੀ। ਤੇ
ਅੱਜ ਬਾਹਰ ਕੱਢੀ ਆ ਚੌਥੇ ਪੰਜਵੇਂ ਦਿਨ।
ਹੂੰ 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 ਤੇ ਥੋੜੀ ਜਿਹੀ ਅੱਜ ਰੱਬ ਨੇ ਚੱਕਿਆ ਹੈਗਾ ਮੁੱਖ ਤੋਂ ਘੁੰਡ ਹਨਾ, ਤੇ ਥੋੜੀ ਜਿਹੀ ਧੁੱਪ ਅੱਜ ਆਈ ਹੈ ਜੀ।
ਹਾਂ
ਆ ਦੇਖੋ ਜੀ, ਤੇ ਚੰਗੇ ਦੁੱਧ ਰੈਡੀ ਵਾਲੀ ਆਪਾਂ ਤੁਹਾਨੂੰ ਕਰਕੇ ਦਿੰਦੇ ਰਹੀਏ ਕਵਰ, ਚੰਗੀ ਤੋਂ ਚੰਗੀ ਐਂ ਪਿਆਰ ਦਿੰਦੇ ਰਹੋ। ਸ਼ਾਮ ਦੇ ਟਾਈਮ ਜਦੋਂ ਵੀ ਆਪਾਂ ਪਹੁੰਚ ਗਏ, ਆਪਣੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀਰ ਬਣ ਕੇ ਚੋ ਕੇ ਦਿਖਾ ਦਿਓ, ਵਿੱਚ ਪਤਾ ਲੱਗ ਜੀ ਧਾਰਾਂ ਧੂਰਾਂ ਦਾ ਪਤਾ ਲੱਗ ਜਾਂਦਾ। ਤੇ ਇੱਕ ਡੈਮੋ ਵੀਡੀਓ ਹੁੰਦੀ ਹੈ ਜੀ, ਠੀਕ ਆ। ਹੂੰ ਚਵਾਈ ਚੂਈ ਦਾ ਤੁਹਾਨੂੰ ਪਤਾ ਲੱਗ ਹੀ ਜਾਂਦਾ ਜੀ। ਮਸ਼ੀਨ ਲਾਓ ਭਾਵੇਂ ਤੁਸੀਂ ਹੱਥੀਂ ਚੋਵੋ, ਤੇ ਚੰਗੀ ਸਾਫ ਸੁਥਰੀ ਆਪਾਂ ਤੁਹਾਨੂੰ ਵੈੜ ਕਵਰ ਕਰਕੇ। ਜੇ ਵੈੜ ਫਾਰਮ ਦੇ ਵਿੱਚ ਖੜੀ ਹੋਵੇ ਗੱਲ ਹੋਰ ਹੋਵੇ, ਇਸ ਤਰੀਕੇ ਦੀ ਵੈੜ ਹੈ। ਹੱਥੀਂ ਚਵਾਈ ਵੀ ਵੀਰੇ ਸੋਨੀ ਕੋਈ ਔਖੀ ਜਿਹੀ ਨਹੀਂ ਹਨਾ, ਬਹੁਤ ਵਧੀਆ ਚਵਾਈ ਹੈ ਇਹਦੀ।
ਬਾਬਰੇ ਸੱਤ ਕੁ ਮਿੰਟਾਂ ਜਿਵੇਂ ਕਹਣਾ ਚੋਈ ਜਾਂਦੀ ਆ।
ਹਾਂ ਮੈਂ ਕਹਿੰਦਾ ਯਾਰ ਚਵਾਈ 'ਚ ਵੀ ਪ੍ਰੋਪਰ, ਤੇ ਜੇ ਕੋਈ ਦੋ ਜਾਣੇ ਹੈਗੇ ਭੈਣ ਭਰਾ ਕਿਸੇ ਦੇ, ਉਹ ਦੋ ਵੀ ਚੋ ਸਕਦੇ ਆ, ਕੋਈ ਟੈਨਸ਼ਨ ਵਾਲੀ ਗੱਲ।
ਚਵਾਈ ਵਾਲੀ ਚੰਗੀ ਹੈ ਨਾ। ਹਾਂ, ਦੋਨੇ ਪਾਸੇ ਬਹਿ ਕੇ ਚੋਣੀ ਹੋਵੇ ਮਿੰਟ ਤਿੰਨ ਹੀ ਲੱਗਣਗੇ।
ਹਾਂ ਤੇ ਬਾਕੀ ਦੀ ਗੱਲ ਯਾਰ ਕਿਸੇ ਪਾਸੇ ਨਹੀਂ ਖੁੰਝੀ ਵੀ ਚੰਗਾ ਦੁੱਧ ਹੈਗਾ, ਤੇ ਅਗਾੜੀ ਪਿਛਾੜੀ 'ਚ ਦੁੱਧ ਬਰਾਬਰ ਹੀ ਪਿਆ, ਕਿਉਂਕਿ ਜਿਹੜੀਆਂ ਚੰਗੇ ਦੁੱਧ ਵਾਲੀਆਂ ਬਹਿੜਾਂ ਹੁੰਦੀਆਂ ਉਹਨਾਂ ਦਾ ਦੁੱਧ ਐਂ ਹੁੰਦਾ, ਅੱਗੇ ਵੀ ਪਿੱਛੇ ਵੀ ਓਨੇ ਹੀ ਜੀ। ਬਾਕੀ ਦਾ ਇਹ ਨਹਾਉਣ ਵਾਲੀ ਬਾਲਟੀ ਹੈ ਜੀ, ਇਹ ਤਾਂ ਟੂਟੀ ਵੀ ਨਹੀਂ ਛੇਤੀ ਭਰਦੀ, ਤੇ ਗਾਂ ਨੇ ਤਾਂ ਹਰੇਕ ਨੇ ਭਰਨੀ ਕੀ ਆ। ਤੇ ਚੰਗੀ ਕੁਆਲਿਟੀ ਆ। ਇੱਕੋ ਤੇ ਤੁਹਾਨੂੰ ਚੋ ਕੇ ਦਿਖਾਵਾਂ ਜੀ। ਤੇ ਲੇਵਾ ਸੋਨੀ ਹੈ ਨਾ, ਜਿੰਨੇ ਹੀ ਪਿੱਛੇ ਨੂੰ ਦਿਖਾਉਂਦੀ ਸੀ, ਜਿੰਨਾ ਚੰਗਾ ਲੇਵਾ ਉਨਾ ਹੀ ਝਾੜਿਆ ਜਮਾ ਹਨਾ, ਉਵੇਂ ਹੀ ਹੋਊ ਬਾਈ ਤੜਕੇ ਨੂੰ ਫੇਰ ਫਸੀ ਪਈ।
ਜਮਾਂ ਵੀਰੇ ਖਾਲੀ ਕਰ ਦਿੰਦੀ ਆ। ਮੈਂ ਕਿਹਾ ਬਈ ਜਮਾਂ ਯਾਰ ਅਗਲਾ ਚਾਰ ਡੰਗ ਤਸੱਲੀ ਕਰਕੇ ਲਿਜਾਵੇ।
ਓਕੇ ਜੀ, ਜਮਾ ਬਾਈ ਕਹਿੰਦਾ ਉਵੇਂ ਫਸੀ ਪਈ ਹੋਊ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ, ਜਿਵੇਂ ਮਰਜ਼ੀ ਆਓ,
ਆਈ ਨੂੰ ਤਾਂ ਛੇ ਸੱਤ ਦਿਨ ਹੋ ਗਏ, ਆਪਾਂ ਉਨੇ ਦਿਨ ਪੰਗਾ ਹੀ ਨਹੀਂ ਲਿਆ ਜਿੰਨੇ ਦਿਨ ਦੁੱਧ ਤੇ ਨਹੀਂ ਆਈ।
ਜਿੰਨਾ ਚਿਰ ਤਸੱਲੀ ਨਾ ਹੋਵੇ ਹਨਾ ਵੀਰੇ ਸੁਣ।
ਹੋਰ ਇੱਕ ਤਾਂ ਮੌਸਮ ਜਿਹਾ ਖਰਾਬ ਸੀ,
ਹੂੰ
ਹਜੇ ਵੀ ਬੈੜ ਦੀ ਬਣੀ ਨਹੀਂ ਗੱਲ, ਉਨੀ ਫਸਦੀ ਨਹੀਂ ਹਜੇ।
ਠੀਕ ਹੈ ਜੀ। ਬਾਕੀ ਦੀ ਗੱਲ ਕੋਈ ਭੈਣ ਭਰਾ ਬੇਫਿਕਰ ਰਵੇ, ਲੱਤ ਛੱਡ ਤੱਕ ਜਾਣ ਦੂ ਹੀ ਨਹੀਂ ਹਨਾ, ਉਹ ਕੰਮ ਹੀ ਨਹੀਂ।
ਨਾ ਬਈ ਬਹੁਤ ਠੰਡੀ ਆਈ ਉਹ ਆ ਤੋਕੜ ਵੀ ਪੈਰ ਨਹੀਂ ਹਿਲਾਉਂਦੀ।
ਓਕੇ ਜੀ, ਕਿਉਂਕਿ ਨਹੀਂ ਉਹ ਵੀ ਆਪਾਂ ਚੋ ਕੇ ਦਿਖਾਉਂਦੇ, ਵੀਡੀਓ ਲੰਮੀ ਹੋ ਜਾਣੀ ਹੈ ਤੇ ਕੋਈ ਟੈਨਸ਼ਨ ਹੀ ਨਹੀਂ।
ਹਾਂ
ਤੇ ਵੀਰ ਸੋਨੀ ਜੀ ਇਹ ਤਾਂ ਆਪਾਂ ਚੋ ਕੇ ਦਿਖਾਤੀ, ਉਹ ਬੈਠ ਜੇ ਕੋਈ ਆਨਲਾਈਨ ਮੰਗਾਉਂਦਾ ਓਕੇ ਆ ਜਮਾ ਵੀਰੇ
ਵੀਰੇ ਆਪਾਂ ਵੀਡੀਓ ਕਾਲ ਤੇ ਚਵਾ ਦਾਂਗੇ ਦੋ ਟਾਈਮ।
ਚਵਾ ਦਿਆਂਗੇ। ਓਕੇ ਜੀ, ਵੀਡੀਓ ਕਾਲ ਤੇ, ਕਿਉਂਕਿ ਦੂਰ ਦਰਾਡੇ ਦਾ ਕੋਈ ਭੈਣ ਭਰਾ ਹੁੰਦਾਗਾ ਤੇ
ਹਾਂ, ਉਹਦੇ ਥੱਲੇ ਪੰਦਰਾਂ ਲੀਟਰ ਦੁੱਧ ਆ, ਤੇਰਾਂ ਮੰਨ ਕੇ ਤਾਂ ਚਾਹੇ ਅਗਲਾ ਐ ਮੰਗਾ ਲੇ।
ਐਂ ਮੰਗਾ ਲੇ, ਕਿਉਂਕਿ ਕਿਲੋ ਦੋ ਕਿਲੋ ਘੱਟ ਹੀ ਦੱਸਿਆ ਜਾਵੇ ਵਧੀਆ ਹਨਾ।
ਹਾਂ ਹਾਂ
ਓਕੇ ਆ ਲਓ ਜੀ, ਤੁਹਾਡੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਗਿਆ। ਤੇ ਵਾਕਈ ਦੁੱਧ ਕੱਢਿਆ ਬੈਠ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜਿੰਨਾ ਬਾਈ ਜੀ ਨੇ ਕਿਹਾ।
ਖੋਲ ਦਿੰਦੇ ਨੇ। ਆਹ ਦੇਖੋ, ਬਾਲਟੀ ਬਹੁਤ ਕਾਫੀ ਵੱਡੀ ਹੈ ਜੀ। ਕਿੰਨੇ ਕਿਲੋ ਦੀ ਕੈਨੀ ਫਿਰ ਸੋਨੀ?
ਆ ਬਾਈ ਦਸ ਕਿਲੋ ਦੀ ਕੇਨੀ ਆ।
ਹਾਂ, ਇਹ ਤਾਂ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਹਨਾ।
ਠੀਕ ਆ ਨਾ? ਹਾਂ।
ਠੀਕ ਹੈ, ਆ ਲਓ। ਝੱਗ ਵੀ ਕੋਈ ਇੰਨੀ ਚਵਾਈ ਹੌਲੀ ਹੋਈ ਹੈ ਨਾ, ਇੰਨੀ ਕੋਈ ਖਾਸ ਨਹੀਂ।
ਹਾਂ, ਆ ਬਾਇਆ ਝੱਗ ਝੁੱਗ ਵਾਲੇ ਸਭ ਛੱਡ ਦਿਆਂਗੇ ਅਗਲੇ ਨੂੰ।
ਹਾਂ, ਠੀਕ ਹੈ ਜੀ, ਠੀਕ ਹੈ, ਜਮਾ ਜਾਇਜ਼ ਗੱਲਾਂ। ਆ ਲਓ ਜੀ, ਦਸ ਕਿਲੋ ਦਾ ਹੋ ਗਿਆ।
ਲੈ ਬਾਈ, ਘੱਟ ਤੋਂ ਘੱਟ ਤਿੰਨ ਕਿਲੋ ਦੁੱਧ ਆ।
ਹੂੰ, ਜਮਾ ਵੀਰੇ।
ਠੀਕ ਆ।
ਚੌਵੀ ਦੁੱਧ ਤੁਸੀਂ ਮੰਨ ਕੇ ਆ ਜਾਓ ਹਨਾ, ਬਾਈ ਮੰਨ ਕੇ।
ਅਗਲਾ ਯਾਰ ਬਾਈ ਮੰਨ ਕੇ ਆਵੇ।
ਤੇ ਡਿਮਾਂਡ ਬਾਈ ਸੋਨੀ ਵੀਰੇ?
ਇਹਦੀ ਵੀ ਵੀਰੇ ਫੋਨ ਤੇ ਹੀ ਕਰਾਂਗੇ ਡਿਮਾਂਡ, ਜਮਾਂ ਜਾਇਜ਼।
ਜਾਇਜ਼ ਹੀ ਹੋਊ ਜਮਾ। ਨੰਬਰ ਫੇਰ ਬੋਲ ਦਿਓ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਓਕੇ ਜੀ, ਬਾਕੀ ਪਿੰਡ ਮੋੜਨਾ ਭਾਜੀ। ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।